ਪਲੀਜ਼ ਲਾਈਵ ਜੁੜ ਜਾਓ ਵੀਰੇ ਯਾਰ ਜਿੰਨੇ ਜਾਣੇ ਲਾਈਵ ਤੇ ਆ ਸਕਦੇ ਆ ਜਾਓ ਮੇਰਾ ਫੋਨ ਬੰਦ ਹੋਣ ਵਾਲਾ ਛੇਤੀ ਲਾਈਵ ਆ ਜਾਓ ਮੇਰੀ ਵੀਡੀਓ ਸ਼ੇਅਰ ਕਰੋ ਮੇਰੀ ਵੀਡੀਓ ਸ਼ੇਅਰ ਕਰੋ ਮੈਂ 15 15 ਜਨਵਰੀ 2024 ਨੂੰ ਮੈਂ ਕਰੋਸ਼ੀਆ ਦੇ ਵਿੱਚ ਆਇਆ ਸੀਗਾ ਵੀਰੇ ਵੀਰੇ ਮੈਂ 15 15 ਮਈ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ ਮੇਰੇ 15 ਮਈ 15 ਜਨਵਰੀ सॉरी 15 ਜਨਵਰੀ 2024 ਨੂੰ ਕਰੋਸ਼ੀਆ ਦੇ ਵਿੱਚ ਆਇਆ ਸੀ 15 ਮਈ 2024 ਨੂੰ ਮੇਰੇ ਕੰਮ ਦੇ ਉੱਤੇ 2:10 ਵਜੇ ਦੀ ਸ਼ਿਫਟ ਦੇ ਵਿੱਚ ਮੇਰੇ ਸੱਟ ਲੱਗੀ ਮੈਂ ਪੌੜੀ ਤੋਂ ਡੇਗਿਆ ਵੀਰੇ ਮੇਰੇ ਬਾਹਾਂ ਦੇ ਟੋਟੇ ਹੋ ਗਏ ਮੇਰੀ ਬਾਹ ਟੁੱਟ ਗਈ ਮੇਰੀ ਬਾਹ ਦੇ ਵਿੱਚ ਪਲੇਟਾ ਪਾਈ ਜਾਂਦੇ ਵੀਰੇ ਪਰ ਇਹਨਾਂ ਦਾ ਇਲਾਜ ਨਹੀਂ ਸਹੀ ਹੋ ਰਿਹਾ ਮੈਂ ਕਰੋਸ਼ੀਆ ਦੇ ਵਿੱਚ ਆ ਜਿੱਦਾਂ ਸਾਨੂੰ ਦਿੱਲੀ ਲੱਗਦਾ ਇਹਨਾਂ ਨੂੰ ਜਗਰੇਵ ਆ ਜਿੱਦਾਂ ਸਾਨੂੰ ਹੁਸ਼ਿਆਰਪੁਰ ਪੰਜਾਬ ਲੱਗਦਾ ਉਦਾਂ ਇਹਨਾਂ ਨੂੰ ਕਾਰਲਵਾਸ ਸਿਟੀ ਲੱਗਦੀ ਮੈਨੂੰ ਕਾਰਲਵਾਸ ਸਿਟੀ ਦੇ ਵਿੱਚ ਹਸਪੀਟਲ ਦੇ ਵਿੱਚ ਰੱਖਿਆ ਹੋਇਆ ਪਲੀਜ਼ ਮੈਨੂੰ ਇੱਥੋਂ ਕੱਢ ਲਓ ਮੇਰੇ ਘਰ ਦੇ ਸਰਕਾਰ ਤੱਕ ਵੀ ਪਹੁੰਚ ਕਰ ਕਰਕੇ ਦੇਖ ਲਈ ਉਹਨਾਂ ਨੇ ਪਰ ਕਿਤੇ ਸੁਣਵਾਈ ਨਹੀਂ ਹੁੰਦੀ ਬਈ ਕਿਤੇ ਸੁਣਵਾਈ ਨਹੀਂ ਹੁੰਦੀ ਬਈ ਮੈਂ ਆਪ ਵੀ ਇਥੋਂ ਨੰਬਰ ਲੱਭ ਲੱਗ ਭਗਵੰਦ ਮਾਨ ਦੇ ਵੀ ਦੇਖ ਲਿਆ ਮੈਂ ਵੀਡੀਓ ਵੀ ਪਾ ਪਾ ਕੇ ਦੇਖ ਲਈ ਗਵਰਨਮੈਂਟ ਵਾਲੇ ਪੇਜ ਤੇ ਮੇਰੀ ਸੁਣਵਾਈ ਨਹੀਂ ਹੁੰਦੀ ਬਈ ਵੀਰੇ ਮੈਨੂੰ ਇੰਡੀਆ ਸੱਦ ਲਓ ਵੀਰੇ ਯਾਰ ਮੈਨੂੰ ਇੰਡੀਆ ਸੱਦ ਕੇ ਮੇਰਾ ਇਲਾਜ ਕਰਾ ਦਿਓ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦਾਓ ਮੇਰਾ ਖੂਨ ਰੋਜ ਹੀ ਮੇਰਾ ਖੂਨ ਵਗਦਾ ਘੰਟੇ-ਘੰਟੇ ਬਾਅਦ ਮੇਰਾ ਇੰਨਾ ਖੂਨ ਵਗਦਾ ਮੈਨੂੰ 4 ਬੋਤਲਾਂ ਚਾੜ ਦਿੰਦੇ 4 ਬੋਤਲਾਂ ਰੋਜ਼ ਚੜਦੀਆਂ 4 ਬੋਤਲਾਂ ਰੋਜ਼ ਚੜਦੀਆਂ 4 ਬੋਤਲਾਂ ਰੋਜ਼ ਚੜਦੀਆਂ 4 ਬੋਤਲਾਂ ਮੇਰੀਆਂ ਰੋਜ਼ ਉੱਤਰ ਜਾਂਦੀਆਂ ਹੁਣ ਵੀ ਮੈਨੂੰ ਚੱਕਰ ਆਈ ਜਾਂਦੇ ਆ ਮੈਨੂੰ ਪਤਾ ਨਹੀਂ ਵੀਰੇ ਕਿਦਾਂ ਹਾਂ ਵੀਡੀਓ ਬਣਾ ਕੇ ਤੁਹਾਨੂੰ ਪਾ ਰਿਆਂ ਮੇਰੇ ਹੱਥ ਜੋੜ ਕੇ ਬੇਤੀ ਮੇਰੇ ਲਈ ਦੁਆ ਬਰਯਾਦ ਕਰ ਲਓ ਮੈਂ ਕਦੇ ਕਿਸੇ ਦਾ ਮਾੜਾ ਨਹੀਂ ਸਾਲਾ ਕੀਤਾ ਮੈਂ ਇੱਥੇ ਵੀ ਬਹੁ ਜਾਣਿਆਂ ਨਾਲ ਖੜਿਆ ਮੈਂ ਇੰਡੀਆ 'ਚ ਵੀ ਬਹੁ ਜਾਣਿਆਂ ਨਾਲ ਖੜਿਆ ਮੈਂ ਆਪਣੇ ਮੂੰਹੋਂ ਨਹੀਂ ਕਹਿੰਦਾ ਪਰ ਪਰ ਮੈਨੂੰ ਹੁਣ ਕਹਿਣਾ ਪੈਂਦਾ ਪਰ ਸਾਲਾ ਮਿੰਨਾ ਕੋਈ ਨਹੀਂ ਖੜਿਆ ਪੈਨਸਲ ਸਾਲਾ ਮਿੰਨਾ ਕੋਈ ਨਹੀਂ ਖੜਿਆ ਵੀਰੇ ਮੇਰੀ ਸਰਕਾਰ ਤੂੰ ਇੱਕੋ ਹੀ ਵੇਚ ਤੇ ਆ ਮੈਨੂੰ ਇੱਥੋਂ ਕੱਢ ਲਾ ਮੇਰੀ ਮੇਰੀ ਵੀਡੀਓ ਜਿੱਥੇ ਤੱਕ ਪਜਾਉ ਦੀ ਪਜਾਉ ਮੋਦੀ ਨੂੰ ਕਹਿੰਦਾ ਮੋਦੀ ਨਹੀਂ ਹੱਲ ਕਰਨਾ ਕੋਈ ਕਰਨਾ ਦਾ ਜਾਂ ਭਗਵਾਨ ਤਮਾਰ ਨਹੀਂ ਕਰਨਾ ਮੈਨੂੰ ਕੱਢ ਲਓ ਮੇਰਾ ਇਲਾਜ ਕਰਾ ਦਿਓ ਵੀ ਜੀ ਆਈ ਸਾਲਾ ਮੈਂ ਆਇਆ ਵੀ 3-4 ਮਹੀਨੇ ਨਹੀਂ ਹੋਏ ਸਗੇ ਮੈਂ ਆਇਆ ਹੀ ਹੁਣ ਸਗਾ ਕੰਮ ਮੇਰਾ ਬੜਾ ਥੋੜਾ ਸੈੱਟ ਦੀ ਤਨਖਾਹ ਤਨ ਉਹ ਵੀ ਠੀਕ ਸੀ ਪਰ ਮੇਰੇ ਸਾਟਾ ਲੱਗ ਗਈ ਮੇਰਾ ਸਾਰਾ ਸੈਟਅਪ ਖਰਾਬ ਹੋ ਗਿਆ ਯਾਰ ਵੀਰੇ ਮੈਨੂੰ ਸਾਦ ਲਓ ਯਾਰ ਆ ਮੇਰੇ ਘਰ ਦੇਆਂ ਦਾ ਰੋ ਰੋ ਬੁਰਾ ਹਾਲ ਹੈ ਮੇਰੇ ਘਰ ਦੇ ਨੂੰ ਸਾਬ ਲਓ ਜਿਹੜੇ ਮੇਰੇ ਘਰ ਦੇ ਉੱਥੇ ਕੋਲ ਆ ਮੇਰੇ ਜਿਹੜੇ ਘਰ ਦੇ ਉੱਥੇ ਕੋਲ ਆ ਮੈਨੂੰ ਸਾਬ ਲਓ ਮੇਰੇ ਘਰ ਦੇ ਨੂੰ ਉਥੋਂ ਮੇਰਾ ਦਾ ਹੈ ਹੀ ਹੈ ਬੁਰਾ ਹਾਲ ਉਹਨਾਂ ਦਾ ਵੀ ਬੁਰਾ ਹਾਲ ਹੋਇਆ ਪਿਆ ਪਲੀਜ਼ ਜਿਹੜੇ ਮੈਨੂੰ ਵਿੱਚ ਕਾਲ ਕਰਦੇ ਤਾਂ ਗੱਲ ਮੇਰਾ ਬੁਰਾ ਹਾਲ ਆ ਵੀਰੇ ਮੈਨੂੰ ਕੱਢ ਲਓ ਇਥੋਂ ਭੈਸਾ ਮੈਨੂੰ ਅੱਦਲੋ ਯਾਰ ਮੈਸੇਜ ਮੈਨੂੰ ਭੇਜ ਦੇ ਨੀ ਵੀਰੇ ਆ ਵੀਡੀਓ ਮੇਰੀ ਸ਼ੇਅਰ ਕਰਦੇ ਹੋ ਜਿੱਤੇ ਤੱਕ ਘਰ ਹੁੰਦੀ ਵੀਰੇ ਹੱਥ ਜੋੜ ਕੇ ਬੇਨਤੀ ਆ ਹੱਥ ਤਾਂ ਮੇਰੇ ਜੋੜਦੇ ਨਹੀਂ ਆਹ ਹੱਥ ਮੇਰਾ ਚੱਲਦਾ ਇਹਨਾਂ ਨੇ ਇਹਨਾਂ ਨੇ ਉਹ ਵੀ ਨਹੀਂ ਚੱਲਣ ਜੋਗ ਰਹਿਣ ਦੇਣਾ ਆਹ ਹੱਥ ਥੱਲੇ ਮੇਰਾ ਮਾੜਾ ਮਾੜਾ ਚੱਲਦਾ ਮੇਰੇ ਪਲੇਟਾਂ ਪਾਈਆਂ ਇਹਨਾਂ ਨੇ ਮੇਰਾ ਖੂਨ ਰੋਜ ਹੀ ਵਗਦਾ ਨਾ ਨਾ ਕੇਅਰ ਕਰਦੇ ਵੀਰੇ ਨਾਲ ਕੋਈ ਡਾਕਟਰ ਆਉਂਦਾ ਆਪਰੇਸ਼ਨ ਕਰਦਾ ਚਲ ਜਾਂਦਾ ਆਪਰੇਸ਼ਨ ਕਰ ਕੁੱਤੇ ਵਾਂਗੂ ਠਿੱਟ ਕੇ ਚਲ ਜਾਂਦਾ ਸਾਲਾ ਕੁੱਤੇ ਵਾਂਗੂ ਠਿੱਟ ਕੇ ਚਲ ਜਾਂਦਾ ਭੈਣ ਚ ਉਹੋ ਆਪਰੇਸ਼ਨ ਕਰਕੇ ਹਾਂ ਮੈਂ ਵੀਡੀਓ ਫਿਨਿਸ਼ ਲੱਗਾ ਕਰਨਾ 50 ਦਿ ਜੋ ਬਸ ਵੈਰ ਗੁਰੂ ਜੀ ਆਖਾਲ ਸਾਹਿਬ ਵੈਰ ਗੁਰੂ ਜੀ ਫਤਹਿ ਮੈਂ ਇੰਡੀਆ ਆ ਕੇ ਸਭ ਦਾ ਦੇਖ ਲਊਗਾ ਵੀਰੇ ਮੈਂ ਮੈਨੂੰ ਬਾਸ ਇੰਡੀਆ ਸਾਧ ਲਾ ਵੀਰੇ ਮੈਨੂੰ ਇੰਡੀਆ ਸਾਧ ਲਾ ਮੈਂ ਇੱਥੇ ਵੀ ਮਿੰਡੇ ਹੈਗੇ ਮੇਰੇ ਯਾਰ ਦੋਸਤ ਪਰ ਉਹ ਵੀ ਬਾਹ ਲਾਟੇ ਮੇਤੋਂ ਆ ਕੇ ਬੈੰਦੇ ਹੁੰਦੇ ਸੀਗੇ ਮੇਤੋਂ ਰਾਤ ਵੀ ਜਿੱਦਾਂ 10-2 ਘੰਟੇ ਰਿਆਏ ਆ ਉਹਨਾਂ ਨੇ ਉਹਨਾਂ ਦੇ ਵੀ ਮਾਲਕ ਸਾਰੇ ਬਹੁਤ ਆਰਾਮ ਦੇ ਉਹਨਾਂ ਨੂੰ ਛੁੱਟੀਆਂ ਨਹੀਂ ਦਿੰਦੇ ਉਹ ਵੀ ਵਿਚਾਰੇ ਚੰਗੇ ਆ ਪਰ ਇਥੇ ਕੋਈ ਨਹੀਂ ਬਾਹ ਪੁੱਛਦਾ ਵੀਰੇ ਇਥੇ ਕੋਈ ਨਹੀਂ ਬਾਤ ਪੁੱਛਦਾ ਪਰਦੇਸ ਬੜੇ ਓਕੇ ਕੱਟੜੇ ਸਾਲੀ ਬਹੁਤ ਓਕੇ ਕੱਟੜੇ ਸਾਲੀ ਪਰਦੇਸੋਂ ਹੁੰਦਾ ਇੱਕ ਲਾਲਚ ਹੀ ਸੀਗਾ ਕਿ ਘਰੋਂ ਗਰੀਬੀ ਕੱਢਣੀ ਆ ਭੈਣ ਚੋਦੀ ਗਰੀਬੀ ਕੱਢਣ ਆਏ ਸੀ ਭੈਣ ਚੋਦੀ ਤੇ ਗਰੀਬੀ ਦੇ ਮੇਰੀ ਭੈਣ ਦੀ ਲਾਤ ਦੇ ਤਾ ਗਰੀਬੀ ਦੇ ਬਾਹ ਤੁਰ ਕੇ ਰੱਖਦੀ ਸਾਲੀ ਮੇਰੀ ਮੇਰੀ ਹੈਲਪ ਕਰਦੇ ਹੋ ਮੇਰਾ ਭਰਾ ਵਸ ਯਾਰ ਮੇਰੀ ਆ ਭੈਣਾ ਜਿਤੀਆਂ ਦੇਖਦੀ ਆ ਮੇਰੀ ਅਮਾਵਾ ਮੇਰੀਆਂ ਪੈਣਾ ਮੇਰੀਆਂ ਮਾਵਾ ਜਿੰਨੀਆਂ ਦੇਖਦੀਆਂ ਮੇਰੀ ਹੈਲਪ ਕਰ ਦਿਓ ਮੈਂ ਵੀਡੀਓ ਸ਼ੇਅਰ ਕਰ ਲੱਗਾ ਕਰ ਪਲੀਜ਼ ਹੈਲਪ ਕਰ ਦਿਓ ਮੇਰੇ ਲਈ ਦੁਆ ਪ੍ਰਿਆਦ ਕਰਿਓ ਕਿ ਮੇਰਾ ਹੱਥ ਮੋੜ ਕੇ ਚੱਲ ਪਵੇ ਮੈਂ ਇੰਡੀਆ 'ਚ ਨਾਈਆਂ ਦਾ ਕੰਮ ਕਰਦਾ ਸੀ 5 ਸਾਲ ਮੈਂ ਨਾਈਆਂ ਦਾ ਕੰਮ ਕੀਤਾ ਇੱਕ ਘਰ ਦੀ ਗਰੀਬੀ ਕੱਢਣ ਦੇ ਕਰਕੇ ਮੈਂ ਬਾਹਰ ਆਇਆ ਸੀਗਾ ਪਰ ਗਰੀਬੀ ਦਾ ਚਲੋ ਮੈਂ ਕੱਢ ਦੇਣੀ ਸੀਗੀ ਇੱਕ ਸਾਲ ਦੋ ਸਾਲ ਲੱਗ ਜਾਣਾ ਸੀ ਮੇਰਾ ਕਰਜ਼ਾ ਕੋ ਜਾ ਉਤਰ ਜਾਣਾ ਸੀਗਾ ਪਰ ਮੇਰਾ ਏਜੰਟ ਗੁਰਦੀਪ ਸਿੰਘ ਨਾਲ ਨਕੌਦਰ ਦਾ ਮੈਨੂੰ ਕਹਿੰਦਾ ਸੀ ਤੂੰ ਫੋਰਕ ਲਿਫਟ ਚਲਾਏਂਗਾ ਪਰ ਉਹਨੇ ਮੈਨੂੰ ਕੂੜੇ ਦੀ ਫੈਕਟਰੀ ਚ ਬਾੜਿਆ ਇਤੇ ਗੁਰਦੀਪ ਸਿੰਘ ਨਾਲ ਬਹੁਤਰਾਮ ਦਾ ਏਜੰਟ ਆ ਮੇਤੋਂ ਉਹਦੀਆਂ ਫੋਟੋਆਂ ਵੀ ਪਈਆਂ ਵੀਡੀਓ ਵੀ ਪਈਆਂ ਮੇਤੋਂ ਉਹਦੇ ਥਰੂ ਕੋਈ ਨਾ ਆਇਆ ਉਹਨੇ ਮੇਰੇ ਪੈਸੇ ਬਹੁ ਮਾਰੇ ਮੇਰਾ ਮੈਂ ਤਾਂ 8-9 ਲੱਖ ਰੁਪਏ ਲੈ ਲਿਆ ਉਹਨੇ ਮੇਰੇ ਭਰਾ ਦਾ ਭਰਾ ਦਾ ਵੀ ਫੇਕ ਵਰਕ ਪਰਮਿਟ ਕਢਾਇਆ ਸੀ ਉਹਨੇ ਹੁਣ ਫੇਰ ਸਾਤੋਂ ਮੈਂ ਉਤੋਂ 50000 ਰੁਪਇਆ ਮੜਾਇਆ ਉਹਦਾ ਪਹਿਲਾਂ ਦਿੱਤਾ ਸੀ ਮੈਂ ਕਿਹਾ ਨਾ ਆਵੀ ਤੂੰ ਫਸ ਜਾਣਾ ਇੱਥੇ ਆ ਕੇ ਨਾ ਆਵੀ ਘਰ ਦੀ ਗਰੀਬੀ ਇਦਾਂ ਨਹੀਂ ਕੱਢ ਹੋਣੀ ਵੀਰੇ ਇੰਡੀਆ ਰਹਿ ਕੇ ਕੰਮ ਕਰ ਲਓ ਜਾਂ ਉਦਾਂ ਪੈ ਵਿਆ ਕਿਤੇ ਚੰਗੀ ਦਾ ਕੰਮ ਕਰ ਲਓ ਇੱਥੇ ਸਾਲੇ ਡਾਕਟਰ ਕੇਅਰ ਨਹੀਂ ਕਰਦੇ ਵੀਰੇ ਕੇਅਰ ਨਹੀਂ ਕਰਦਾ ਸਾਲਾ ਕੋਈ ਨਹੀਂ ਕੇਅਰ ਕਰਦਾ ਪਲੀਜ਼ ਮੇਰੀ ਵੀਡੀਓ ਜਿੱਥੇ ਤੱਕ ਪਹੁੰਚਦੀ ਪਹਜਾਦਾ ਮੇਰੇ ਵੀਰ ਜੋ ਮਿੰਟ ਤੋਂ ਇੰਡੀਆ ਜਮੇ ਤੋਂ ਗਲਤੀਆਂ ਹੋਈਆਂ ਮੈਂ ਉਹ ਗਲਤੀਆਂ ਆਪਣੀਆਂ ਸਾਰੀਆਂ ਮੰਨਦਾ ਪਰ ਹੁਣ ਓਕੇ ਟਾਈਮ ਚ ਮੈਨੂੰ ਕੱਢ ਜਾਓ ਯਾਰ ਕੱਢ ਜਾਓ ਕੱਢ ਜਾਓ ਮੈਨੂੰ ਕਦੇ ਨਹੀਂ ਨਹੀਂ ਸ਼ੇਰ ਕਿੱਥੋਂ ਆਉਣੀ ਯਾਰ ਇਹ ਇਹ ਸ਼ੇਰ ਕਿੱਥੋਂ ਆਉਣੀ ਹੈ ਸ਼ੇਰ ਪਤਾ ਨਹੀਂ ਕਿੱਥੋਂ ਆਣੀ ਆ ਬੀਰੇ ਕੋਈ ਜਾਣਾ ਸ਼ੇਅਰ ਦਾ ਆਪਸ਼ਨ ਦੱਸਿਓ ਸ਼ੇਅਰ ਕਿੱਥੋਂ ਹਣੀ ਯਾਰ ਐਂਡ ਕਰਕੇ ਮੈਂ ਸ਼ੇਅਰ ਕਰਨੀ ਆ